ਜਦੋਂ ਇਸ ਕਾਰਜ 'ਚ ਪਏ, ਜਦੋਂ ਪ੍ਰਚਾਰਕ ਬਣੇ, ਕਿਸ ਉਮਰ 'ਚ ਬਣੇ ਤੇ ਕਿਵੇਂ ਇਦਾਂ ਰੁਝਾਨ ਬਣਿਆ ਜੀ? ਇੱਕ ਵਿਵਾਦ ਆਇਆ ਸੀ ਵੀ ਤੁਸੀਂ ਬਸਤਰ ਜਿਹੜੇ ਉਹ ਬੜੇ ਚਮਕੀਲੇ ਪਾਉਂਦੇ ਹੋ, ਸ਼ੂ ਜਿਹੜੇ ਮਹਿੰਗੇ ਪਾਉਂਦੇ ਹੋ, ਇਹ ਕਿਉਂ ਵਿਵਾਦ ਛਿੜਿਆ ਜੀ? ਜਦੋਂ ਇਹ ਪ੍ਰਚਾਰ ਕਰਨਾ ਸ਼ੁਰੂ ਕੀਤਾ, ਕਿਸ ਤੋਂ ਪ੍ਰਭਾਵਿਤ ਹੋਏ ਸੀ? ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਅੱਜ ਆਪਾਂ ਬਹੁਤ ਵਧੀਆ ਗੱਲ ਕਰਨ ਜਾ ਰਹੇ ਹਾਂ ਤੁਹਾਡੇ ਨਾਲ, ਕਿਉਂਕਿ ਵੇਖੋ Ranjit singh dhadrianwale ਜਿਹੜੇ ਕਿ ਬੜੇ ਵਧੀਆ ਕਾਰਜ ਕਰ ਰਹੇ ਨੇ, ਕੰਮ ਕਰ ਰਹੇ ਨੇ, ਕਿਉਂਕਿ ਪ੍ਰਚਾਰਕ ਨੇ, ਵੱਡੇ ਪ੍ਰਚਾਰਕ ਨੇ। ਅਤੇ ਵੇਖੋ ਹੁਣ ਜੋ ਸਮਾਜ ਦੇ ਵਿੱਚ ਗੰਦਗੀ ਹੈ, ਜਿਵੇਂ ਹੁਣ ਆਪਾਂ ਗੱਲ ਕਰੀਏ ਪੰਜਾਬੀ ਗਾਇਕਾਂ ਦੀ, ਉਹਦੇ ਵਿੱਚ ਨਸ਼ੇ ਦੀਆਂ ਗੱਲਾਂ, ਹਥਿਆਰਾਂ ਦੀਆਂ ਗੱਲਾਂ ਕਰਕੇ ਨੌਜਵਾਨਾਂ ਨੂੰ ਕੁਰਾਹੇ ਪਾਇਆ ਜਾ ਰਿਹਾ। ਪਰ ਰਣਜੀਤ ਸਿੰਘ ਜੀ ਜਿਹੜੇ ਨੇ, ਇਹਨਾਂ ਨੇ ਬੜਾ ਵਧੀਆ ਕੀਤਾ। ਪਹਿਲਾਂ ਸ਼ੁਰੂ ਤੋਂ ਹੀ ਅਸੀਂ ਵੇਖਦੇ ਆਏ ਹਾਂ ਕਿ ਇਹ ਜਾ ਕੇ ਪਿੰਡਾਂ ਦੇ ਵਿੱਚ ਦੀਵਾਨ ਲਾਉਂਦੇ ਨੇ, ਪ੍ਰਚਾਰ ਕਰਦੇ ਨੇ, ਸਿੱਖੀ ਦਾ ਪ੍ਰਚਾਰ ਕਰਦੇ ਨੇ। ਅਤੇ ਸਭ ਤੋਂ ਵੱਡੀ ਗੱਲ ਹੈ, ਨੌਜਵਾਨ ਜਿਹੜੇ ਨੇ ਉਹ ਸਿੱਖ ਧਰਮ ਦੇ ਨਾਲ ਜੁੜਦੇ ਨੇ, ਦਸਤਾਰਾਂ ਸਜਾਉਂਦੇ ਨੇ ਤੇ ਦਸਤਾਰ ਸਜਾਉਂਦੇ ਨੇ, ਸਮਝੋ ਕਿ ਆਪਾਂ ਬਹੁਤ ਵੱਡਾ ਕਾਰਜ ਕਰ ਰਹੇ ਹਾਂ ਤੇ ਇਹਨਾਂ ਦੀ ਬੜੀ ਵੱਡੀ ਦੇਣ। ਤੇ ਅੱਜ ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਤੁਹਾਡਾ ਸਵਾਗਤ ਹੈ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਵੇਖੋ ਜੀ, ਅਸੀਂ ਤੁਹਾਡਾ STV ਤੇ ਅਤੇ ਰੇਡੀਓ ਇੰਡੀਆ ਤੋਂ ਵੱਲੋਂ ਸਵਾਗਤ ਕਰਦੇ ਹਾਂ।
ਹਾਂ, ਮੇਰੇ ਵੱਲੋਂ ਵੀ ਜੀ ਤੁਹਾਡਾ ਇੱਥੇ ਆਉਣ ਤੇ, ਪਰਮੇਸ਼ਰ ਦਰਬਾਰ ਸਾਹਿਬ ਆਉਣ ਤੇ ਧੰਨਵਾਦ, ਜੀ ਆਇਆਂ ਨੂੰ।
ਬੜੇ ਦਿਲ ਦੀ ਤਮੰਨਾ ਸੀ ਕਿ ਅਸੀਂ ਇੱਥੇ ਆਈਏ। ਮੈਂ 26 ਸਾਲ ਬਾਅਦ ਆਇਆ ਇੱਥੇ ਜੀ, ਤੇ ਮੇਰੀ ਦਿਲ ਦੀ ਤਮੰਨਾ ਸੀ ਕਿ ਤੁਹਾਡੇ ਨਾਲ ਗੱਲਬਾਤ ਕਰੀਏ।
ਹੂੰ ਹੂੰ
ਉੱਥੋਂ ਸੋਸ਼ਲ ਮੀਡੀਆ 'ਤੇ ਵੇਖੋ ਅੱਜ ਜੋ ਚੱਲਦਾ ਹੈ ਤੇ ਉਹਦੇ ਵਿੱਚ ਕੋਈ ਸੱਚਾਈ ਨਹੀਂ ਹੁੰਦੀ।
ਹੂੰ ਹੂੰ।
ਤੇ ਜਿਹੜੀ ਗੱਲ ਅੱਜ ਆਪਾਂ ਬੈਠ ਕੇ ਤੁਹਾਡੇ ਨਾਲ ਗੱਲ ਕਰਨੀ, ਤੇ ਮੈਂ ਇਹ ਸਾਰੇ ਸਾਡੇ ਵਿਦੇਸ਼ੀਆਂ ਦੇ ਵਾਸਤੇ ਇਹ ਗੱਲ ਹੈ ਕਿ ਤੁਹਾਨੂੰ ਪਤਾ ਲੱਗੇ ਕਿ ਰਣਜੀਤ ਸਿੰਘ ਜੀ ਕੀ ਕਾਰਜ ਕਰ ਰਹੇ ਨੇ। ਪਹਿਲਾਂ ਤਾਂ ਆਪਾਂ ਸ਼ੁਰੂਆਤ ਕਰਦੇ ਹਾਂ ਵੀ ਤੁਸੀਂ ਜਦੋਂ ਇਸ ਕਾਰਜ 'ਚ ਪਏ, ਜਦੋਂ ਪ੍ਰਚਾਰਕ ਬਣੇ, ਕਿਸ ਉਮਰ 'ਚ ਬਣੇ ਤੇ ਕਿਵੇਂ ਇਦਾਂ ਰੁਝਾਨ ਬਣਿਆ ਜੀ?
ਨਹੀਂ, ਮੈਂ ਉਸ ਵੇਲੇ 13 ਕੁ ਸਾਲ ਦਾ, 14 ਸਾਲ ਦਾ ਸੀ।
ਜੀ।
ਰਾੜਾ ਸਾਹਿਬ ਮੈਂ ਗਿਆ ਸੀ 13 ਕੁ ਸਾਲ ਦਾ।
ਜੀ।
14.5, 15 ਸਾਲ ਦੇ ਨੇ ਮੈਂ ਪ੍ਰੋਗਰਾਮ ਕਰਨੇ ਸ਼ੁਰੂ ਕਰ ਦਿੱਤੇ ਸੀ, 15 ਕੁ ਸਾਲ ਦੇ।
ਅੱਛਾ ਜੀ।
ਤੇ 26 ਸਾਲ ਹੋ ਗਏ ਪ੍ਰਚਾਰ ਕਰਦੇ ਆ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਗਏ ਆ, ਸਾਰੇ ਜਾਣਦੇ ਹੀ ਨੇ ਪ੍ਰਚਾਰ।
ਹੂੰ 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 ਹੂੰ। ਵੇਖੋ, ਅਸੀਂ ਵੀ ਉੱਥੇ ਸੁਣਦੇ ਹੁੰਦੇ ਸੀ ਤੁਹਾਨੂੰ ਵੀ ਤੁਸੀਂ ਜਦੋਂ ਇੱਥੇ ਆਏ ਹੋ ਤੇ ਕਈ ਵਾਰੀ ਵਿਵਾਦ ਵੀ ਹੋ ਜਾਂਦੇ ਨੇ ਇਹੋ ਜਿਹੇ। ਤੇ ਇਹਦੇ ਵਿੱਚ ਇਹ ਹੈ ਕਿ ਤੁਸੀਂ ਜਦੋਂ ਇਹ ਪ੍ਰਚਾਰ ਕਰਨਾ ਸ਼ੁਰੂ ਕੀਤਾ, ਕਿਸ ਤੋਂ ਪ੍ਰਭਾਵਿਤ ਹੋਏ ਸੀਗੇ?
ਮੈਂ ਰਾੜਾ ਸਾਹਿਬ ਗਿਆ ਸੀ ਜੀ, ਉੱਥੇ ਜਿਹੜੇ ਮਹਾਂਪੁਰਸ਼ ਸੀ ਉਹਨਾਂ ਨਾਲ ਉਹਨਾਂ ਦੀ ਸੰਗਤ ਕੀਤੀ।
ਅੱਛਾ ਜੀ। ਹੂੰ ਹੂੰ।
ਸਾਡੇ ਇਲਾਕੇ 'ਚ ਆਉਂਦੇ ਹੁੰਦੇ ਸੀ, ਇਸ ਕਰਕੇ ਉਹਨਾਂ ਦਾ ਕੀਰਤਨ ਸੁਣਿਆ, ਉਹ ਚੰਗਾ ਲੱਗਾ ਤੇ ਗੁਰਸਿੱਖੀ ਵੱਲ ਮਨ ਲੱਗ ਗਿਆ, ਉਸ ਪਾਸੇ ਨੂੰ ਚਲੇ ਗਏ।
ਅੱਛਾ ਜੀ। ਹੂੰ ਹੂੰ। ਜੀ। ਹੂੰ ਹੂੰ।
ਤੇ ਬਸ ਫਿਰ ਆਪ ਇੰਟਰਸਟ ਸੀ ਇਹਦੇ ਵਿੱਚ, ਤਾਂ ਫਿਰ ਉਹਨਾਂ ਨੇ ਚੋਲਾ ਪਵਾ ਦਿੱਤਾ ਤੇ ਕਹਿ ਦਿੱਤਾ ਚੋਲਾ ਨਹੀਂ ਲਾਹੁਣਾ, ਵਿਆਹ ਨਹੀਂ ਕਰਾਉਣਾ।
ਅੱਛਾ ਜੀ।
ਉੱਥੇ ਮਰਿਆਦਾ ਹੀ ਹੈ ਜਿਹੜੀ ਸੰਪਰਦਾ 'ਚ ਕਿ ਉਹਨਾਂ ਦੀ ਜੇ 'ਚ ਨਹੀਂ ਕਰਾਉਂਦੇ, ਤੇ ਮੈਂ ਕਿਹਾ ਜੀ ਸੱਤ ਬਚਨ।
ਅੱਛਾ ਤੁਸੀਂ ਹਾਂਜੀ। ਹੂੰ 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 ਹੂੰ।
ਹਾਂਜੀ।
ਤੇ ਜਿਵੇਂ ਹੁਣ ਤੁਸੀਂ ਪ੍ਰਚਾਰ ਕਰਦੇ ਹੋ, ਪਿੰਡਾਂ ਦੇ ਵਿੱਚ ਜਾ ਕੇ ਦੀਵਾਨ ਲਾਉਂਦੇ ਹੋ, ਕਿ ਇੱਕ ਦੀਵਾਨ ਦੇ ਵਿੱਚ ਕਿੰਨੀ ਸੰਗਤ ਇਕੱਤਰ ਹੋ ਜਾਂਦੀ ਹੈ?
ਦੀਵਾਨਾਂ 'ਚ ਤਾਂ ਲੱਖਾਂ ਲੱਖਾਂ ਲੋਕ ਹੁੰਦੇ ਨੇ। ਹੁਣ ਤਾਂ ਕੋਵਿਡ ਤੋਂ ਬਾਅਦ ਪ੍ਰੋਗਰਾਮ ਅਸੀਂ ਨਹੀਂ ਕੀਤੇ ਬਾਹਰ, ਜਿਵੇਂ ਤੁਸੀਂ ਦੱਸਿਆ ਨਾ ਕੁਛ ਵਾਦ ਵਿਵਾਦ, ਰੌਲਾ ਰੱਪਾ, ਤੇ ਉਹਦੇ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ।
ਜੀ। ਹੂੰ ਹੂੰ।
ਉੱਦਾਂ ਤਾਂ 20 ਸਾਲ ਤਾਂ ਲਗਾਤਾਰ, 22 ਸਾਲ ਤਾਂ ਲਗਾਤਾਰ ਜਾਂਦੇ ਰਹੇ ਹਾਂ।
ਜੀ।
ਹੁਣ ਜਾਂਦੇ ਹਾਂ ਪਰ ਥੋੜ੍ਹਾ ਜਿਹਾ ਘੱਟ ਜਾਂਦੇ ਹਾਂ। ਇੱਥੇ ਪ੍ਰੋਗਰਾਮ ਕਰਦੇ ਹਾਂ, ਇੱਥੇ ਅੰਮ੍ਰਿਤ ਸੰਚਾਰ ਹੁੰਦਾ ਹਰ ਮਹੀਨੇ, ਉਹ ਕਰਦੇ ਹੀ ਹਾਂ।
ਹੂੰ ਹੂੰ। ਤੇ ਵਿਦੇਸ਼ੀਆਂ ਵਾਸਤੇ ਕਦੋਂ ਦਾ ਪ੍ਰੋਗਰਾਮ ਬਣਾਇਆ, ਵਿਦੇਸ਼ ਜਾਣ ਦਾ ਕਦੋਂ ਬਣਾਇਆ ਪ੍ਰੋਗਰਾਮ?
ਮੈਂ ਜਾਂਦਾ ਹੀ ਹਾਂ ਹਰ ਸਾਲ, ਕੈਨੇਡਾ ਵੀ ਜਾ ਆਈਦਾ, ਅਮਰੀਕਾ ਤਾਂ ਸਥਾਨ ਵੀ ਬਣਿਆ, ਤੇ ਆਸਟ੍ਰੇਲੀਆ ਜਾਈਦਾ, ਸਾਰੇ ਦੇਸ਼ਾਂ 'ਚ।
ਹਾਂਜੀ। ਅੱਛਾ ਜੀ। ਕਿਹੜੇ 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 ਸ਼ਹਿਰ 'ਚ ਬਣਿਆ ਜੀ?
ਬਾਲਟੀਮੋਰ, ਬਾਲਟੀਮੋਰ ਸਟੇਟ ਵਿੱਚ।
ਬਾਲਟੀਮੋਰ 'ਚ। ਹੂੰ।
ਹਾਂਜੀ।
ਠੀਕ ਹੈ ਜੀ। ਤੇ ਇੱਕ ਜਿਵੇਂ ਹੁਣ ਆਪਾਂ ਮੈਂ ਗੱਲ ਕਰਨੀ ਚਾਹੁੰਦਾ ਜਿਹੜੇ ਵਿਵਾਦਾਂ ਦੀ ਗੱਲ ਹੈਗੀ ਤੁਹਾਡੇ ਤੇ ਤੁਹਾਡੇ ਤੇ YouTube ਦੇ ਉੱਤੇ ਪਾ ਦਿੰਦੇ ਨੇ, ਪਰ ਮੈਂ ਕਹਿੰਦਾ ਵੀ ਜਿਹੜੇ ਹੁਣ ਆਪਾਂ ਬੈਠੇ ਹਾਂ ਸਾਹਮਣੇ, ਹੁਣ ਇਹ YouTube ਦੇ ਉੱਤੇ ਨਾ ਸਮਝੋ, ਬਾਬਾ ਜੀ ਆਪ ਗੱਲ ਕਰ ਰਹੇ ਨੇ ਰਣਜੀਤ ਸਿੰਘ ਜੀ।
ਹੂੰ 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 ਹੂੰ
ਤੇ ਜਿਵੇਂ ਵੇਖੋ ਇੱਕ ਵਿਵਾਦ ਆਇਆ ਸੀ ਵੀ ਤੁਸੀਂ ਬਸਤਰ ਜਿਹੜੇ ਉਹ ਬੜੇ ਚਮਕੀਲੇ ਪਾਉਂਦੇ ਹੋ, ਸ਼ੂ ਜਿਹੜੇ ਮਹਿੰਗੇ ਪਾਉਂਦੇ ਹੋ, ਇਹ ਕਿਉਂ ਵਿਵਾਦ ਛਿੜਿਆ ਜੀ?
ਹੂੰ। ਨਹੀਂ ਦੇਖੋ, ਇਹ ਕਹਿਣ ਦੀ ਗੱਲ ਹੈ ਜੀ, 26 ਸਾਲ ਪ੍ਰਚਾਰ ਕੀਤਾ, 32 ਕਿੱਲੇ ਇੱਥੇ ਜ਼ਮੀਨ ਹੈ, ਉਹ ਸੰਗਤ ਨੇ ਤਿਲ ਫੁੱਲ ਦਿੱਤਾ, ਉਹ ਸਾਰਾ ਗੁਰੂ ਗ੍ਰੰਥ ਸਾਹਿਬ ਦੇ ਨਾਂ ਕਰਾਇਆ।
ਹੂੰ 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 ਹੂੰ।
ਇੱਕ ਬੰਦੇ ਨੇ ਕੋਈ ਪ੍ਰਾਪਰਟੀ ਆਪਣੇ ਨਾਂ ਨਹੀਂ ਕਰਾਈ।
ਜੀ।
ਸਾਰਾ ਕੁਝ ਜਿੰਨਾ ਕਰੋੜਾਂ ਰੁਪਇਆ ਸੰਗਤ ਦਾ ਮਿਲਿਆ ਤੇ ਸੰਗਤ ਤੇ ਵਾਪਸ ਲਾਇਆ, ਟਰਸਟ ਬਣਿਆ।
ਹੂੰ। ਇਹ ਟਰਸਟ ਇੱਥੇ ਬਣਿਆ?
ਤੁਸੀਂ ਜੇ ਇੱਥੇ ਆਓਗੇ ਵੇਖੋਗੇ, ਫ੍ਰੀ ਹਸਪੀਟਲ ਚੱਲਦਾ, ਜਿਹੜੇ ਟੈਸਟ ਤੁਹਾਡੇ 3000 ਦੇ ਫੁੱਲ ਬਾਡੀ ਹੋਣਗੇ, ਇੱਥੇ 300 ਚ ਹੋ ਜਾਂਦੇ ਆ ਗਰੀਬ ਲੋਕਾਂ ਲਈ।
ਹੂੰ ਹੂੰ। ਅੱਛਾ ਜੀ। ਜੀ। ਹਾਂਜੀ।
ਦਵਾਈ ਟੋਟਲ ਫ੍ਰੀ, ਹਰ ਮਹੀਨੇ ਲੋਕ ਆਉਂਦੇ ਆ, ਆਪਣੀ ਸ਼ੂਗਰ ਦੀ ਡੱਬੀ ਦਵਾਈ ਦੀ ਲੈ ਕੇ ਚਲੇ ਜਾਂਦੇ ਆ।
ਹੂੰ। ਵਾਹ ਜੀ ਵਾਹ।
ਬੀਪੀ ਵਾਲੀ ਦਵਾਈ, ਥਾਇਰਾਇਡ ਵਾਲੀ ਦਵਾਈ ਫ੍ਰੀ ਹੈ, ਤਾਂ ਹਰ ਬੰਦਾ ਹਰ ਮਹੀਨੇ ਆਪਣਾ ਆਪਣਾ ਕਰ ਰਿਹਾ।
ਹੂੰ ਹੂੰ ਹੂੰ।
8 ਤੋਂ 10 ਹਜ਼ਾਰ ਬੰਦੇ ਦੀ ਲੰਗਰ ਦੇ ਵਿੱਚ ਰੋਟੀ ਬਣਦੀ ਹੈ ਰੋਜ਼।
ਵਾਹ ਜੀ।
ਮਤਲਬ ਇੰਨੇ ਲੋਕ ਰਾਤ ਨੂੰ ਜੇ ਤੁਸੀਂ 12 ਵਜੇ ਆਓਗੇ ਤੁਹਾਨੂੰ ਗਰਮ ਗਰਮ ਪ੍ਰਸ਼ਾਦਾ ਮਿਲੇਗਾ।
ਹੂੰ ਹੂੰ। ਜੀ।
ਰਾਤ ਨੂੰ 2 ਵਜੇ ਆਓ, ਗਰਮ ਰੋਟੀ ਮਿਲੇਗੀ, ਗਰਮ ਚਾਹ ਮਿਲੇਗੀ, ਗਰਮ ਸਬਜ਼ੀ ਮਿਲੇਗੀ, ਵਿੱਚ ਦੇਸੀ ਘਿਓ ਪਾ ਕੇ ਚਮਚਾ ਉੱਤੋਂ ਦੀ ਜਿਵੇਂ ਘਰ 'ਚ ਮਿਲਦਾ ਉਵੇਂ ਹੋਏਗਾ।
ਬਿਲਕੁਲ। ਜੀ ਜੀ।
ਸੋ ਬਹੁਤ ਸੁੰਦਰ ਲੰਗਰ ਦਾ ਸਿਸਟਮ, ਬਹੁਤ ਸੋਹਣਾ ਹਸਪੀਟਲ ਦਾ।
ਹੂੰ ਹੂੰ।
ਫਿਰ ਜੇ ਤੁਸੀਂ ਦੀਵਾਨ ਸੁਣੋਗੇ ਤਾਂ ਪ੍ਰੈਕਟੀਕਲ ਗੱਲਾਂ, ਤੁਹਾਡੇ ਬੱਚੇ ਪੜ੍ਹੇ ਲਿਖੇ ਹੈ, ਉਹਨਾਂ ਨੂੰ ਮੇਰੇ ਨਾਲ ਬਿਠਾਓ ਤੇ 1 ਘੰਟਾ ਮੈਂ ਉਹਨਾਂ ਨੂੰ ਲਾਉਂਗਾ ਤਾਂ ਉਹਨਾਂ ਨੂੰ ਪਤਾ ਲੱਗੇਗਾ ਗੁਰਮਤਿ ਗੁਰਸਿੱਖੀ ਕੀ ਹੈ, ਪ੍ਰੈਕਟੀਕਲ ਜੋ ਸਕੂਲਾਂ 'ਚ ਪੜ੍ਹਦੇ ਆ,
ਬਿਲਕੁਲ। ਹੂੰ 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 ਹੂੰ। ਬਿਲਕੁਲ। ਜਿਹੜੇ ਨੌਜਵਾਨ ਬੱਚੇ ਅੱਜ ਕੱਲ੍ਹ ਚਾਹੁੰਦੇ ਵੀ ਨੇ ਵੀ ਅਸੀਂ।
ਪ੍ਰੈਕਟੀਕਲ ਹੋਵੇ, ਸਾਇੰਟੀਫਿਕ ਤਰੀਕੇ ਨਾਲ ਉਹਨਾਂ ਨੂੰ ਸਮਝਾਉਣਾ।
ਬਿਲਕੁਲ।
ਸੋ ਸਾਡੀ ਪ੍ਰੋਬਲਮ ਸਿੱਖਾਂ ਦੀ ਇਹ ਰਹੀ ਹੈ ਕਿ ਜਿਹੜਾ ਵੀ ਬੰਦਾ ਇਹਨਾਂ ਨੂੰ ਪ੍ਰੈਕਟੀਕਲ ਗੱਲ ਕਰਦਾ ਉੱਥੇ ਰੌਲਾ ਸ਼ੁਰੂ ਕਰ ਲੈਂਦੇ ਆ।
ਹੂੰ ਹੂੰ। ਬਿਲਕੁਲ।
ਸੋ ਇਸ ਕਰਕੇ ਕੁਝ ਗੱਲਾਂ ਆਪਾਂ ਖੁੱਲ੍ਹ ਕੇ ਕੀਤੀਆਂ ਵੀ ਧਰਮ ਦੇ ਵਿੱਚ ਆਹ ਚੀਜ਼ਾਂ ਗਲਤ ਨੇ, ਜਿਸ ਕਰਕੇ ਆਉਣ ਵਾਲੀ ਨੌਜਵਾਨ ਪੀੜ੍ਹੀ ਨੇ ਤੁਹਾਡੇ ਤੇ ਸਵਾਲ ਚੱਕਣੇ ਨੇ ਤੇ ਤੁਹਾਨੂੰ ਛੱਡਣਗੇ।
ਹੂੰ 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 ਹੂੰ। ਬਿਲਕੁਲ। ਹੂੰ
ਨਹੀਂ ਤਾਂ ਤੁਸੀਂ ਸਿੱਖੀ ਦੇ ਵਿੱਚ ਬੱਚਿਆਂ ਨੂੰ ਪ੍ਰੈਕਟੀਕਲ ਸਿਖਾਈਏ ਤਾਂ ਜੋ ਬੱਚੇ ਗੁਰਸਿੱਖੀ ਨਾਲ, ਗੁਰਬਾਣੀ ਨਾਲ ਜੁੜੇ ਰਹਿਣ।
ਹੂੰ ਹੂੰ।
ਤੇ ਜਿਹੜੇ ਪੁਰਾਣੇ ਖਿਆਲਾਂ ਦੇ ਬੰਦੇ ਹੁੰਦੇ ਆ, ਉਹ ਆਪਣੀ ਜਿੱਦ ਨਹੀਂ ਛੱਡਦੇ। ਉਹ ਫਿਰ ਮਾਰਨ ਤੱਕ ਵੀ ਆਉਂਦੇ ਆ, ਅਟੈਕ ਵੀ ਹੋ ਗਿਆ।
ਤੁਹਾਡੇ ਤੇ ਅਟੈਕ ਹੋਇਆ ਸੀ।
ਅਟੈਕ ਹੋਇਆ। ਉਸ ਤੋਂ ਬਾਅਦ ਫਿਰ ਵਿਵਾਦ ਹੁੰਦਾ ਨਹੀਂ। ਜਥੇਦਾਰਾਂ ਨੂੰ ਹੁਣ ਕੱਢਿਆ ਜਾ ਰਿਹਾ ਨਾ, ਇਹ ਨੌਕਰ ਸਮਝਦੇ ਨੇ ਨਾ।
ਹੂੰ ਹੂੰ
ਜਿੰਨੇ ਇਸ ਵੇਲੇ ਦੇ ਲੀਡਰਸ਼ਿਪ ਹੈ ਸਾਡੀ, ਜਥੇਦਾਰਾਂ ਨੂੰ ਨੌਕਰ ਸਮਝਦੇ ਨੇ। ਆਪਾਂ ਹੁਣ ਵੇਖ ਲਿਆ ਕਿਵੇਂ ਜਲੀਲ ਕਰਕੇ ਕੱਢਦੇ ਨੇ।
ਸਭ ਨੂੰ ਪਤਾ ਹੈ ਜੀ।
ਠੀਕ ਹੈ ਜੀ। ਤੇ ਆਪਾਂ ਇਹੀ ਗੱਲ ਕਹਿੰਦੇ ਹੁੰਦੇ ਸੀ ਵੀ ਜਿਹੜੇ ਜਥੇਦਾਰ ਨੇ, ਇਹਨਾਂ ਨੇ ਤਾਂ ਨੌਕਰਾਂ ਵਾਂਗੂ ਰੱਖਣਾ, ਲੋਕਾਂ ਨੂੰ ਕਹਿੰਦੇ ਨੇ ਤੁਹਾਡੀ ਕੌਮ ਦੇ ਹੀਰੋ ਨੇ ਤੇ ਆਪ ਇਹ ਨੌਕਰ ਸਮਝਦੇ ਨੇ।
ਹੂੰ ਹੂੰ
ਇਸ ਕਰਕੇ ਧਰਮ ਦੇ ਉੱਤੇ ਰਾਜਨੀਤੀ ਹਾਵੀ ਹੈ।
ਬਿਲਕੁਲ, ਇਹ ਹੋਣੀ ਨਹੀਂ ਚਾਹੀਦੀ।
ਹੋਣੀ ਨਹੀਂ ਚਾਹੀਦੀ। ਸੋ ਮੇਰੇ ਕਹਿਣ ਦਾ ਭਾਵ ਇਹ ਹੈ ਵੀ ਆਹ ਹੁਣ ਸਾਰਿਆਂ ਦੇ ਸਾਹਮਣੇ ਹੀ ਹੈ ਜਿਹੜੀਆਂ ਗੱਲਾਂ ਆਪਾਂ ਕਰਦੇ ਆ, ਪਰ ਉਹਦਾ ਫਿਰ ਵਿਵਾਦ ਬਣਾਇਆ ਜਾਂਦਾ ਹੈ, ਕੁਝ ਰਾਜਨੀਤਿਕ ਸਿਸਟਮ ਹੀ ਵਿੱਚ ਹੁੰਦਾ ਹੈ।